ਸਭਰਾ ਪਿੰਡ ਦੇ ਵਿੱਚ ਰੇਤ ਦੀ ਖੱਡ ਨਹੀਂ ਲੱਗਣ ਦਿਆਂਗੇ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ, ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੱਕ ਹਲਕਾ ਪੱਟੀ ਤੋਂ ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਜਾਇਜ਼ ਸਭਰਾਵਾਂ ਦੇ ਵਿੱਚ ਰੇਤਾ ਵਾਲੀ ਖੱਡ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਮੀਟਿੰਗ ਪਿੰਡ ਭੱਗੂਪੁਰ ਦੇ ਗੁਰਦੁਆਰਾ ਸਾਹਿਬ ਵਿਖੇ ਪੱਟੀ ਜ਼ੋਨ ਪ੍ਰਧਾਨ ਗੁਰਭੇਜ ਸਿੰਘ ਧਾਰੀਵਾਲ, ਤਰਸੇਮ ਸਿੰਘ ਧਾਰੀਵਾਲ, ਹਰਿੰਦਰ ਸਿੰਘ ਆਸਲ ਦੀ ਅਗਵਾਈ ਹੇਠ ਹੋਈ। ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੱਟੀ ਹਲਕਾ ਵਿਧਾਇਕ ਅਤੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦਾ ਪੁਤਲਾ ਫੂਕਿਆ ਗਿਆ ਅਤੇ ਨਾਅਰੇਬਾਜ਼ੀ ਕੀਤੀ ਗਈ। ਮੀਟਿੰਗ ਵਿੱਚ ਕਿਸਾਨ ਮਜ਼ਦੂਰ ਸੰਘ- ਸੰਘਰਸ਼ ਕਮੇਟੀ ਪੰਜਾਬ ਦੇ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ ਅਤੇ ਜ਼ਿਲ੍ਹਾ ਸ- ਜ਼ਿਲ੍ਹਾ ਆਗੂ ਸਤਨਾਮ ਸਿੰਘ ਮਾਣੋਚਾਲ ਅਤੇ ਹਰਜਿੰਦਰ ਸਿੰਘ ਸੱਕਰੀ, ਰੇਸ਼ਮ ਸਿੰਘ ਘੁਰਕਵਿੰਡ, ਫਤਿਹ ਸਿੰਘ ਪਿੱਦੀ ਵਿਸ਼ੇਸ਼ ਤੌਰ ਤੇ ਪਹੁੰਚੇ। ਮੀਟਿੰਗ ਨੂੰ ਸੰਬੋਧਨ ਕਰਦਿਆਂ ਕਿਸਾਨ ਆਗੂਆਂ ਨੇ ਕਿਹਾ ਕਿ ਪੱਟੀ ਹਲਕੇ ਦੇ ਅਧੀਨ ਆਉਂਦੇ ਪਿੰਡ ਸਭਰਾ ਦੀ ਰੇਤ ਵਾਲੀ ਖੱਡ ਦਾ ਮਸਲਾ ਦਿਨੋਂ ਦਿਨ ਉਜਲ ਉ- ਉਲਝਣ ਦਾ ਨਜ਼ਰ ਆਉਂਦਾ ਆਉ- ਆ ਰਿਹਾ ਹੈ। ਕਿਸਾਨ ਆਗੂਆਂ ਨੇ ਕਿਹਾ ਕਿ ਪਿੰਡ ਸਭਰਾ ਦੀ ਰੇਤਾ ਵਾਲੀ ਖੱਡ ਨੂੰ ਮੁਕੰਮਲ ਤੌਰ ਤੇ ਬੰਦ ਕਰਵਾਉਣ ਵਾਸਤੇ ਕਈ ਧਰਨੇ ਮੁਜ਼ਾਹਰੇ ਕਰ ਕੀਤੇ ਗਏ, ਪਰ ਪੰਜਾਬ ਸਰਕਾਰ ਅਤੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਰੇਤ ਵਾਲੀ ਖੱਡ ਨੂੰ ਧੱਕੇ ਨਾਲ ਚਲਾਉਣ ਚਾਹੁੰਦੇ ਹਨ। ਬੀਤੇ ਦਿਨੀਂ ਜਦੋਂ ਰੇਤਾ ਵਾਲੀ ਖੱਡ ਮੀ- ਮਾਈਨਿੰਗ ਵਿਭਾਗ ਵੱਲੋਂ ਦੁਬਾਰਾ ਚਾਲੂ ਕੀਤੀ ਗਈ ਤੇ ਮੌਕੇ ਤੇ ਪਹੁੰਚੇ ਕਿਸਾਨ ਆਗੂਆਂ ਨੇ ਖੱਡ ਚਾਲੂ ਕਰਵਾਉਣ ਵਾਲੇ ਪ੍ਰਸ਼ਾਸਨ ਦਾ ਵਿਰੋਧ ਕੀਤਾ ਤੇ ਮੌਕੇ ਤੇ ਮਾਈਨਿੰਗ ਵਿਭਾਗ ਵੱਲੋਂ ਸੱਦੇ ਗੁੰਡਿਆਂ ਵੱਲੋਂ ਡੀਐਸਪੀ ਪੱਟੀ ਦੀ ਹਾਜ਼ਰੀ ਵਿੱਚ ਕਿਸਾਨ ਮਜ਼ਦੂਰਾਂ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਗੁੰਡਿਆਂ ਤੇ ਕਾਰਵਾਈ ਕਰਨ ਦੀ ਥਾਂ ਕਿਸਾਨ ਮਜ਼ਦੂਰ ਨੂੰ ਹਿਰਾਸਤ ਵਿੱਚ ਲਿਆ ਗਿਆ ਅਤੇ ਇਸ ਮਸਲੇ ਨੂੰ ਦੇਖ ਰਹੇ ਡੀਐਸਪੀ ਪੱਟੀ ਲ- ਲਵਕੇਸ਼ ਵੱਲੋਂ ਕਿਸਾਨ ਮਜ਼ਦੂਰ ਨੂੰ ਵਿਸ਼ੇਸ਼ ਦਵਾ- ਦਵਾਇਆ ਗਿਆ ਵਿਸ਼ਵਾਸ ਦਿਵਾਇਆ ਗਿਆ ਕਿ ਜਿਨ੍ਹਾਂ ਵੱਲੋਂ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ ਹੈ, ਉਹਨਾਂ ਨੂੰ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਨਹੀਂ ਚੱਲਣ ਦਿਆਂਗੇ। ਪੰਜਾਬ ਦੀ ਬੁੱਚੜ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਸਿੰਘ ਤੇਰੇ ਕੰਮ ਨਿਕੰਮੇ, ਭਗਵੰਤਿਆ, ਤੇਰੇ ਕੰਮ ਨਿਕੰਮੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਟੀ ਹਲਕੇ ਦੇ ਵਿੱਚ ਪਿੰਡ ਸਭਰਾ ਦੇ ਵਿੱਚ ਡੇਢ ਸਾਲ ਤੋਂ ਮਸਲਾ ਬਣਿਆ, ਨਜਾਇਜ਼ ਰੇਤਾ ਦੀ ਖੱਡ ਚਲਾਈ ਜਾ ਰਹੀ ਆ ਤੇ ਅੱਜ ਬੰਨ ਬਚਾਓ ਮੋਰਚੇ ਵੱਲੋਂ ਜ਼ੋਨ ਪੱਧਰ ਦੀਆਂ ਮੀਟਿੰਗਾਂ ਲਾ ਕੇ ਆ ਪੁਤਲਾ ਜਿਹੜਾ ਇਹ ਫੂਕਿਆ ਜਾ ਰਿਹਾ ਪੱਟੀ ਜ਼ੋਨ ਵੱਲੋਂ ਲਾਲਜੀਤ ਭੁੱਲਰ ਤੇ ਭਗਵੰਤ ਮਾਨ ਮੁੱਖ ਮੰਤਰੀ ਦਾ, ਕਿਉਂਕਿ ਸਰਕਾਰ ਦੀ ਸ਼ਹਿ ਦੇ ਉੱਤੇ ਪੰਦਰਾਂ ਤਰੀਕ ਨੂੰ ਗੁੰਡਿਆਂ ਨੂੰ ਸੱਦ ਕੇ ਕਿਸਾਨਾਂ ਦੇ ਖਿੱਚ ਧੂਹ ਕੀਤੀ, ਕੱਪੜੇ ਪਾੜੇ ਗਏ, ਜਾ ਕੇ ਹਵਾਲਾਤਾਂ ਦੇ ਵਿੱਚ, ਥਾਣਿਆਂ ਦੇ ਵਿੱਚ ਡੱਕੇ ਗਏ ਔਰ ਖੱਡ ਜਿਉਂ ਦੀ ਤਿਉਂ ਚਲਾ ਰਹੇ ਆ। ਜਿਹੜਾ ਭਗਵੰਤ ਮਾਨ ਕਹਿੰਦਾ ਇਹ ਲੋਕਾਂ ਦੀ ਸਰਕਾਰ ਆ, ਜਿਹੜਾ ਲਾਲਜੀਤ ਭੁੱਲਰ ਕਹਿੰਦਾ ਇਹ ਲੋਕਾਂ ਦਾ ਪੁੱਤ ਵਾ, ਹਲਕੇ ਦੇ ਵਿੱਚ ਪਿੰਡ ਪੱਧਰ ਦੇ ਉੱਤੇ ਪੁਤਲੇ ਫੂਕਾਂਗੇ, ਪੂਰੇ ਪੰਜਾਬ ਦੇ ਵਿੱਚ ਪੁਤਲੇ ਫੂਕੇ ਜਾਣਗੇ। ਵੀਹ ਮਈ ਨੂੰ ਡੀਐਸਪੀ ਪੱਟੀ, ਜਿਹਨੇ ਉਦਣ ਗੁੰਡਿਆਂ ਦੀ ਅਗਵਾਈ ਕਰਕੇ ਸਾਰੇ ਉਸ ਮਸਲੇ ਨੂੰ ਪੰਦਰਾਂ ਤਰੀਕ ਨੂੰ ਅੰਜਾਮ ਦਿੱਤਾ ਵਾ, ਬੜੀ ਬਰਬਰਤਾ ਭਰਪੂਰ ਤਰੀਕੇ ਦੇ ਨਾਲ ਟਿੱਪਰ ਕਢਾਉਣ ਵਾਸਤੇ, ਟਰਾਲੇ ਰੇਤਾ ਦੇ ਭਰੇ ਕਢਾਉਣ ਵਾਸਤੇ ਚਾਰ ਥਾਣਿਆਂ ਦੇ ਐਸਐਚਓ ਤੇ ਪੁਲਿਸ ਲਾ ਕੇ ਜਿੱਦਾਂ ਤਸ਼ੱਦਦ ਕੀਤਾ ਵਾ, ਉਹਦਾ ਸਾਰਾ ਕੁਝ ਹਿਸਾਬ ਕਿਤਾਬ ਲੈਣ ਵਾਸਤੇ, ਰੇਤਾ ਦੀ ਖੱਡ ਬੰਦ ਕਰਾਉਣ ਵਾਸਤੇ ਔਰ ਗੁੰਡਿਆਂ ਤੇ ਜਿਹੜੇ ਰੀਲਾਂ ਦੇ ਵਿੱਚ ਵੀਡੀਓ ਦਿਸਣ ਡਏ ਆ, ਉਹਨਾਂ ਤੇ ਪਰਚੇ ਕਰਾਉਣ ਵਾਸਤੇ ਵੀਹ ਨੂੰ ਡੀਸੀ ਆਪਣਾ ਡੀਐਸਪੀ ਦਫ਼ਤਰ ਪੱਟੀ ਧਰਨਾ ਜਿਹੜਾ ਉਹ ਲੱਗੂਗਾ। ਜੇ ਫਿਰ ਵੀ ਸੁਣਵਾਈ ਨਹੀਂ ਹੁੰਦੀ ਤੇ ਫਿਰ ਭਾਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਪਰਿਵਾਰ ਵੱਲੋਂ ਫੈਸਲਾ ਕੀਤਾ ਗਿਆ ਵਾ ਵੀ ਇੱਕੀ ਤਰੀਕ ਨੂੰ ਡੀਸੀ ਤੇ ਐਸਐਸਪੀ ਤਰਨਤਾਰਨ ਵੱਡੇ ਮੋਰਚੇ ਜਿਹੜੇ ਲੱਗਣਗੇ, ਉਹਦੇ ਤੇ ਦਫ਼ਤਰ ਬੰਦ ਕੀਤਾ ਜਾਵੇ, ਭਾਵੇਂ ਰਾਹ ਰੋਕਿਆ ਜਾਵੇ, ਜ਼ਿੰਮੇਵਾਰੀ ਸਰਕਾਰ ਦੀ ਹੋਊਗੀ। ਜਿੰਨੀ ਦੇਰ ਤੱਕ ਖੱਡ ਬੰਦ ਨਹੀਂ ਹੁੰਦੀ, ਕੰਡਾ ਪੁੱਟਿਆ ਨਹੀਂ ਜਾਂਦਾ, ਗੁੰਡਿਆਂ ਤੇ ਪਰਚੇ ਨਹੀਂ ਹੁੰਦੇ, ਇਹ ਅੰਦੋਲਨ ਜਾਰੀ ਰਹੂਗਾ, ਕਿਉਂਕਿ ਇਹ ਖੱਡ ਨੇ ਅਠਾਰਾਂ ਪਿੰਡ ਆਪਦੀ ਲਪੇਟ 'ਚ ਲੈਣੇ ਆ ਤੇ ਹਜ਼ਾਰਾਂ ਏਕੜ ਜ਼ਮੀਨ ਤੇ ਸੈਂਕੜੇ ਘਰ ਤਬਾਹ ਹੋਣੇ ਆ। ਅਸੀਂ ਨਾ ਨਸਲਾਂ ਦੀ, ਨਾ ਫਸਲਾਂ ਦੀ, ਨਾ ਆਰਥਿਕ, ਨਾ ਸਰੀਰਕ ਕਿਸੇ ਦਾ ਵੀ ਵਿਨਾਸ਼ ਨਹੀਂ ਹੋਣ ਦੇਣਾ। ਸੋ ਇਹਦੇ ਤੇ ਸਾਡੀ ਸਰਕਾਰ ਨੂੰ ਚੇਤਾਵਨੀ ਆ ਵੀ ਜਲਦੀ ਤੋਂ ਜਲਦੀ ਖੱਡ ਬੰਦ ਕੀਤੀ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।